Audio Jungle.
Moga ਜ਼ਿਲ੍ਹੇ ਦੇ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਗਲਤ ਅਨਸਰਾਂ ਨੂੰ ਨੱਥ ਪਾਉਣ ਲਈ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਕਿ ਜੋ ਸ਼ਹਿਰ ਦੇ ਵਿੱਚ ਅਣਸੁਖਾਵੀਂ ਘਟਨਾ ਨਾ ਹੋ ਸਕੇ। ਇਸੇ ਲੜੀ ਤਹਿਤ ਅੱਜ ਨਿਹਾਲ ਸਿੰਘ ਵਾਲਾ ਸਾਈਡ ਤੋਂ ਆ ਰਹੇ ਮੋਟਰਸਾਈਕਲ ਨੂੰ ਰੋਕਿਆ ਗਿਆ ਤਾਂ ਉਸ ਦੀ ਚੈਕਿੰਗ ਦੌਰਾਨ ਤਾਂ ਕੋਈ ਉਸ ਕੋਲ ਕਾਗਜ਼ ਪੱਤਰ ਨਹੀਂ ਸੀ ਅਤੇ ਪੰਜਾਬ ਪੁਲਿਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀ। ਜਦੋਂ ਇਸ ਸਬੰਧ ਵਿੱਚ ਪੱਤਰਕਾਰਾਂ ਨੇ ਮੋਟਰਸਾਈਕਲ ਚਾਲਕ ਤੋਂ ਸਟਿੱਕਰ ਦੇ ਸੰਬੰਧੀ ਪੁੱਛਿਆ ਤਾਂ ਉਸਨੇ ਕੋਈ ਠੋਸ ਉੱਤਰ ਨਾ ਦਿੱਤਾ, ਟਾਲ ਮਟੋਲ ਕਰਦਾ ਹੋਇਆ ਗਲਤੀ ਮਹਿਸੂਸ ਕਰਨ ਲੱਗਾ। ਮੌਕੇ ਤੇ ਟ੍ਰੈਫਿਕ ਇੰਚਾਰਜ ਗੁਰਪਾਲ ਸਿੰਘ ਨੇ ਦੋ ਸੌ ਸੱਤ ਧਾਰਾ ਦੇ ਅਧੀਨ ਮੋਟਰਸਾਈਕਲ ਦਾ ਚਲਾਨ ਕੱਟ ਕੇ ਥਾਣੇ ਬੰਦ ਕਰ ਦਿੱਤਾ ਹੈ। ਮੋਟਰਸਾਈਕਲ ਸਵਾਰਾਂ ਤੋਂ ਪੁੱਛਗਿੱਛ ਕਰਨ ਲਈ ਥਾਣੇ ਭੇਜ ਦਿੱਤਾ। ਜਦੋਂ ਇਸ ਸਬੰਧ ਵਿੱਚ ਟ੍ਰੈਫਿਕ ਇੰਚਾਰਜ ਗੁਰਪਾਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਜ਼ਿਲ੍ਹਾ ਮੁਖੀ ਦੀਆਂ ਹਦਾਇਤਾਂ ਮੁਤਾਬਕ ਅਸੀਂ ਵਾਹਨਾਂ ਦੀ ਚੈਕਿੰਗ ਕਰ ਰਹੇ ਹਾਂ। ਜੋ ਵੀ ਬਗੈਰ ਕਾਗਜ਼ ਪੱਤਰਾਂ ਤੋਂ ਵਾਹਨ ਲੈ ਕੇ ਆਵੇਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਇਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਬਾਘਾ ਪੁਰਾਣਾ ਤੋਂ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ bureau report, Jagat Sewak web T V. Bite ਦੇ ਦੇਣਾ, ਇਹਦੇ ਕੋਲ ਪੁੱਛਾਂਗੇ ਬਾਅਦ।
ਐਸਐਚਓ ਸਾਹਿਬ ਦਾ ਕੀ ਨੰਬਰ ਆ? ਐਸਐਚਓ ਸਾਹਿਬ ਦਾ ਕੀ ਨੰਬਰ ਆ? ਕਿੰਨਾ?
ਜਿਹੜਾ ਤੁਸੀਂ ਇਹ ਮੋਟਰਸਾਈਕਲ ਲਈ ਫਿਰਦੇ ਹੈਗੇ ਆ ਬਗੈਰ ਕਾਗਜ਼ਾਂ ਦੇ ਉੱਤੇ ਪੁਲਿਸ ਲਿਖਿਆ ਹੋਇਆ, ਇਹਦਾ ਕੀ ਕਾਰਨ ਆ ਤੇ ਕਿੱਥੋਂ ਲੈ ਕੇ ਆਏ ਤੁਸੀਂ ਇਹ?
ਚਲੋ ਗਲਤੀ ਹੋਈ, ਮੋਟਰਸਾਈਕਲ ਤਾਂ ਮੇਰੇ ਹੀ ਹੈ ਜੀ, ਗਲਤੀ ਹੋ ਗਈ ਕਿਸਮਾਂ ਦੇ ਲੈ।
ਨਹੀਂ, ਤੁਹਾਡੇ ਚੋਂ ਕੋਈ ਪੁਲਿਸ 'ਚ ਹੈਗਾ? ਤੁਸੀਂ ਪੁਲਿਸ ਲਿਖਿਆ ਹੋਇਆ ਇਹਦੇ ਤੇ।
ਗਲਤੀ ਹੋ ਗਈ ਚਲੋ।
ਫਿਰ ਇਹਦੇ ਤੇ ਪੁਲਿਸ ਕਿਉਂ ਲਿਖਿਆ ਤੁਸੀਂ?
ਯਾਰ ਦੋਸਤ ਸੀਗੇ, ਗਲਤੀ ਹੋ ਗਈ ਕੋਈ।
ਨਹੀਂ, ਯ- ਯਾਰ ਦੋਸਤ ਨੇ ਲਿਖਿਆ ਪੁਲਿਸ ਇਹ?
ਨਹੀਂ, ਮੈਂ ਹੀ ਲਿਖਾ ਦਾਂ, ਮੈਂ ਚਲੋ ਕੋਈ ਨਾ, ਆਪਣਾ ਯਾਰ ਦੋਸਤ ਆ, ਗਲਤੀ ਹੋ ਗਈ।
ਕਿਹੜਾ ਯਾਰ ਦੋਸਤ ਆ ਉਹਦਾ ਕੀ ਨਾਂ ਹੈ?
ਗਲਤੀ ਹੋ ਗਈ, ਕੋਈ ਨਾ, ਐਵੇਂ ਨਾ।
ਮੁੰਡੇ ਦਾ ਨਾਂ ਕੀ ਹੈ?
ਜਿਹੜਾ ਤੁਹਾਡਾ ਰਾ- ਯਾਰ ਦੋਸਤ ਆ ਪੁਲਿਸ ਵਾਲਾ, ਉਹਦਾ ਕੀ ਨਾਂ?
ਐ ਨਾ ਕਰੋ ਜੀ, ਗਲਤੀ ਹੋ ਗਈ।
ਅਸੀਂ ਤਾਂ ਯਾਰ ਕੀ ਕਰਨਾ ਦਾ।
ਇਹ ਮੋਟਰਸਾਈਕਲ ਦੀ ਨੰਬਰ ਪਲੇਟ ਤੇ ਜਿਹੜਾ ਨੰਬਰ ਨਹੀਂ ਸੀ ਲਿਖਿਆ ਤੇ ਸਾਹਮਣੇ ਦੇ ਫਰੰਟ ਤੇ ਪੰਜਾਬ ਪੁਲਿਸ ਦਾ ਸਟਿੱਕਰ ਲੱਗਿਆ ਸੀਗਾ। ਇਹਨੂੰ ਰੋਕਿਆ, ਇਹਨਾਂ ਕੋਲੇ ਕੋਈ ਡਾਕੂਮੈਂਟ ਹੈ ਨਹੀਂ ਸੀਗੇ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਹੈ ਵੀ ਜਿਹੜੇ ਬਿਨਾਂ ਨੰਬਰਾਂ ਤੋਂ ਕੋਈ ਮੋਟਰਸਾਈਕਲ ਜਾਂ ਕੋਈ ਹੋਰ ਵਹੀਕਲ ਆਉਂਦੇ, ਉਹਨਾਂ ਦੀ ਚੈਕਿੰਗ ਕੀਤੀ ਜਾਵੇ। ਇਸ ਕਰਕੇ ਅਸੀਂ ਇਹਨਾਂ ਨੂੰ ਜਿਹੜਾ ਮੋਟਰਸਾਈਕਲ ਹੈ ਇਹ ਦੋ ਸੌ ਸੱਤ 'ਚ ਬੰਦ ਕਰਤਾ ਤੇ ਜਿਹੜੇ ਦੋ ਆਦਮੀ ਸੀ ਮੋਟਰਸਾਈਕਲ ਤੇ, ਉਹਨਾਂ ਨੂੰ ਥਾਣੇ ਅਸੀਂ ਬਿਠਾਇਆ ਹੈ।
ਅਗਲੀ ਅਗਲੀ ਕਾਰਵਾਈ ਕੀ ਹੋਊਗੀ ਜੀ?
ਉਹ ਅਸੀਂ ਇਹਨਾਂ ਦੀ ਪੁੱਛਗਿੱਛ ਕਰਦੇ ਹਾਂ, ਫਿਰ ਉਸ ਤੋਂ ਬਾਅਦ।
Audio Jungle.